ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ।
ਆਪ ਪ੍ਰਾਰਥਨਾ ਕਰੋ, ਜਿਨ੍ਹਾਂ ਨੂੰ ਬਹੁਤ ਪਿਆਰ ਕਰਦੇ ਆ, ਆਪਣੇ ਭੈਣਾਂ ਭਰਾਵਾਂ ਦੇ ਲਈ, ਆਪਣੇ ਮਾਤਾ ਪਿਤਾ ਦੇ ਲਈ ਪਿਆਰ ਕਰੋ।
ਆਓ ਆਪਾਂ ਪਾਸਟਰ ਜੋਬ ਦੀ ਇਸ ਵੀਡੀਓ ਨੂੰ ਦੇਖੀਏ ਕਿ ਸਾਨੂੰ ਪ੍ਰਾਰਥਨਾ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ।
ਪ੍ਰਾਰਥਨਾ ਕਰੋ ਉਹਨਾਂ ਲਈ, ਆਪਣੇ ਗੁਆਂਢੀਆਂ ਦੇ ਲਈ ਪ੍ਰਾਰਥਨਾ ਕਰੋ ਕਿ ਖੁਦਾ ਇਹਨਾਂ ਨੂੰ ਵੀ ਬਚਾਓ।
ਆਓ ਆਪਾਂ ਇਸ ਵੀਡੀਓ ਨੂੰ ਦੇਖੀਏ।
ਆਓ ਅਸੀਂ ਦੇਖਦੇ ਹਾਂ ਪਹਿਲਾ ਥੱਸਲੁਨੀਕੀਆਂ ਦੀ ਕਿਤਾਬ, ਉਹਦਾ 5 ਨੰਬਰ ਅਧਿਆਏ, ਉਹਦੀ 17 ਤੋਂ 22 ਨੰਬਰ ਆਇਤ ਦੇ ਵਿੱਚ ਦੇਖਾਂਗੇ।
ਪਲੀਜ਼ ਮੇਰੇ ਚੈਨਲ ਤੇ ਨਏ ਹੋ ਤਾਂ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਲੈਣਾ। ਯੈਸ, ਆਮੀਨ।
ਕਹਿੰਦਾ, ਸਦਾ ਆਨੰਦ ਰਹੋ, ਨਿੱਤ ਪ੍ਰਾਰਥਨਾ ਕਰੋ। ਕਿੰਨੀ ਵਾਰੀ ਪ੍ਰਾਰਥਨਾ ਕਰੋ? ਨਿੱਤ। ਹਫਤੇ 'ਚ ਇੱਕ ਵਾਰੀ ਨਹੀਂ, ਹਫਤੇ 'ਚ ਦੋ ਵਾਰੀ ਨਹੀਂ। ਜਦੋਂ ਅਸੀਂ ਪ੍ਰਾਰਥਨਾ ਦਾ ਮਨ ਬਣਾਉਂਦੇ ਨਾ ਸ਼ੁਰੂ ਕਰਨ ਨੂੰ, ਤਾਂ ਕਈ ਤਾਂ ਪਹਿਲੇ ਦਿਨ 6 ਘੰਟੇ ਵੀ ਪ੍ਰਾਰਥਨਾ ਕਰ ਲੈਂਦੇ ਆ, ਉਹ ਇੰਨੇ ਖੁਸ਼ ਹੁੰਦੇ ਆ ਕਿ ਮੈਂ 6 ਘੰਟੇ ਪ੍ਰਾਰਥਨਾ ਕੀਤੀ।
ਆਮੀਨ, ਹਾਲੇਲੂਇਆ, ਧੰਨਵਾਦ।
ਤੁਹਾਨੂੰ ਇੱਕ ਗੱਲ ਦੱਸਾਂ, 6 ਘੰਟੇ ਪ੍ਰਾਰਥਨਾ ਕਰਨੀ ਕੋਈ ਔਖਾ ਕੰਮ ਨਹੀਂ ਆ, ਪਰ ਰੋਜ਼ 6 ਘੰਟੇ ਪ੍ਰਾਰਥਨਾ ਕਰਨੀ ਬਹੁਤ ਔਖਾ ਕੰਮ ਆ।
ਯੈਸ।
ਇੱਕ ਦਿਨ ਤੁਸੀਂ 6 ਘੰਟੇ ਪ੍ਰਾਰਥਨਾ ਕਰ ਲਈ, ਮੁੜ ਕੇ 6 ਦਿਨ ਬੈਠੇ ਹੀ ਨਹੀਂ, ਕੀ ਹੋਇਆ? ਕੋਈ ਫਾਇਦਾ ਨਹੀਂ। ਸੋ ਬਹੁਤ ਲੋਕੀ ਇਦਾਂ ਹੀ ਕਰਦੇ ਆ, ਸ਼ੁਰੂ ਕਰ ਲੈਂਦੇ ਆ, ਕੰਟੀਨਿਊ ਨਹੀਂ ਰੱਖਦੇ। ਪ੍ਰਾਰਥਨਾ ਕਰਨੀ ਔਖੀ ਨਹੀਂ ਆ, ਪ੍ਰਾਰਥਨਾ ਨੂੰ ਨਿਰੰਤਰ ਲਾਗੂ ਰੱਖਣਾ ਔਖਾ ਆ।
ਯੈਸ, ਆਮੀਨ,
ਪਰ ਜੇ ਤੁਹਾਡਾ ਪ੍ਰੇਮ ਪਰਮੇਸ਼ਵਰ ਦੇ ਨਾਲ ਹੋ ਗਿਆ, ਤੁਹਾਨੂੰ ਇੱਕ ਵਾਰੀ ਪ੍ਰਾਰਥਨਾ ਕਰਨੀ ਆ ਗਈ, ਮੈਂ ਕਿਹਾ ਤੁਸੀਂ ਕੰਮ ਨਿਬੇੜ ਨਿਬੇੜ ਕੇ ਭੱਜਣਾ ਵੀ ਅਸੀਂ ਪ੍ਰਾਰਥਨਾ ਦੇ ਵਿੱਚ ਜਾ ਕੇ ਬਹਿ ਜਾਈਏ, ਕੋਈ ਜਣਾ ਮੈਨੂੰ ਡਿਸਟਰਬ ਨਾ ਕਰਿਓ।
ਯੈਸ, ਆਮੀਨ, ਹਾਲੇਲੂਇਆ।
ਆਨੰਦ ਹੀ ਇੰਨਾ ਆਉਂਦਾ ਆ ਪ੍ਰਾਰਥਨਾ ਦੇ ਵਿੱਚ। ਪ੍ਰਾਰਥਨਾ ਇਹ ਨਹੀਂ ਆ ਕਿ ਤੁਸੀਂ ਅੱਖਾਂ ਬੰਦ ਕਰ ਲਈਆਂ, ਤੁਸੀਂ ਤਾੜੀ ਤੇ ਤਾੜੀ ਸਿੱਟੀ ਜਾਂਦੇ ਆ, ਤੁਸੀਂ ਘੁੰਮੀ ਜਾਂਦੇ ਆ, ਤੁਸੀਂ ਰੌਲਾ ਪਾਈ ਜਾਂਦੇ ਆ। ਨੋ ਨੋ ਨੋ, ਇਹ ਬਿਲਕੁਲ ਵੀ ਪ੍ਰਾਰਥਨਾ ਨਹੀਂ ਆ। ਇਹ ਤਾਂ ਅਸੀਂ ਕਿਸੇ ਨੂੰ ਦੇਖ ਕੇ ਸਿੱਖ ਲਿਆ, ਸਾਨੂੰ ਲੱਗਦਾ ਸ਼ਾਇਦ ਇਦਾਂ ਪ੍ਰਾਰਥਨਾ ਹੁੰਦੀ ਆ। ਨੋ, ਪ੍ਰਾਰਥਨਾ ਤਾਂ ਇੰਨੀ ਸ਼ਾਂਤੀ ਦੀ ਅਵਸਥਾ ਆ। ਜਦੋਂ ਤੁਸੀਂ ਪ੍ਰਾਰਥਨਾ ਦੇ ਵਿੱਚ ਬੈਠਦੇ ਆ, ਅਗਰ ਤੁਸੀਂ ਮੇਰੇ ਨਾਲ ਗੱਲ ਕਰਨ ਆਏ ਆ, ਤੁਸੀਂ ਮੇਰੇ ਸਾਹਮਣੇ ਗਿੱਧਾ ਪਾਈ ਜਾਓਗੇ, ਤੁਸੀਂ ਮੇਰੇ ਸਾਹਮਣੇ ਨੱਚੀ ਜਾਓਗੇ, ਲੈ ਦੱਸੋ ਮੈਨੂੰ ਕਿੰਨਾ ਕੁ ਚੰਗਾ ਲੱਗੂਗਾ? ਸੋਚ ਕੇ ਦੇਖੋ। ਹਾਂ, ਤਾੜੀ ਵਾਲੀ ਗੱਲ ਤੇ ਤਾੜੀ ਮਾਰੋ, ਖੁਸ਼ੀ ਵਾ, ਖੁਸ਼ੀ ਦੇ ਵਿੱਚ ਭਾਵੇਂ ਨੱਚੋ, ਕੋਈ ਪ੍ਰੋਬਲਮ ਹੀ ਨਹੀਂ। ਆਪਾਂ ਨੱਚਦੇ ਆ ਨਾ ਜਦੋਂ ਖੁਸ਼ੀ ਹੁੰਦੀ ਆ, ਕੋਈ ਕਿਸੇ ਦਾ ਬਰਥਡੇ ਆ ਗਿਆ, ਕਿਸੇ ਦੀ ਵੈਡਿੰਗ ਆ ਗਈ, ਤਾਂ ਨੱਚਦੇ ਆ ਖੁਸ਼ੀ ਦੇ ਵਿੱਚ। ਨੰਬਰ ਹੀ ਸੋਹਣੇ ਆ ਜਾਣ ਤੇ ਭੰਗੜੇ ਆਪੇ ਹੀ ਪੈ ਜਾਂਦੇ ਆ, ਹਨਾ?
ਹਾਲੇਲੂਇਆ।
ਘਰ ਦੇ ਵਿੱਚ ਕੋਈ ਚੀਜ਼ ਨਵੀਂ ਆ ਜਾਏ ਤਾਂ ਉੱਦਾਂ ਹੀ ਭੰਗੜੇ ਪੈਣ ਲੱਗ ਜਾਂਦੇ ਆ, ਭਾਵੇਂ ਢੋਲ ਨਾ ਵੀ ਵੱਜਦਾ ਹੋਵੇ। ਤਾਂ ਖੁਸ਼ੀ ਬੰਦੇ ਨੂੰ ਨਚਾਉਂਦੀ ਆ। ਕੋਈ ਨੱਚਣਾ ਕੋਈ ਮਾੜੀ ਗੱਲ ਨਹੀਂ ਆ, ਪਰ ਕੋਈ ਰੀਜ਼ਨ ਨਹੀਂ ਆ, ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ ਕਿ ਮੈਂ ਖੁਸ਼ ਆ ਕਿ ਦੁਖੀ ਆ, ਪਰ ਨੱਚ ਰਹੇ ਆ, ਤਾੜੀ ਮਾਰੀ ਜਾ ਰਹੇ ਆ, ਕਿਉਂਕਿ ਇੱਕ ਨੇ ਤਾੜੀ ਮਾਰੀ ਆ, ਦੂਜੇ ਨੇ ਉਹਨੂੰ ਸੁਣ ਕੇ ਮਾਰਤੀ, ਤੀਜੇ ਨੇ ਉਹਨੂੰ ਵੇਖ ਕੇ ਮਾਰਤੀ, ਚੌਥੇ ਨੇ ਕਿਹਾ ਅੱਛਾ ਇਦਾਂ ਹੀ ਪ੍ਰਾਰਥਨਾ ਹੁੰਦੀ ਹੋਣੀ, ਚਲੋ ਜੀ ਸਾਰੇ ਲੱਗੇ ਹੋਏ ਤਾੜੀ ਮਾਰਨ, ਪਤਾ ਕਿਸੇ ਨੂੰ ਨਹੀਂ। ਇਹ ਪ੍ਰੇਅਰ ਨਹੀਂ ਆ। ਪ੍ਰਾਰਥਨਾ ਆ ਪਰਮੇਸ਼ਵਰ ਦੇ ਨਾਲ ਗੱਲਾਂ ਕਰਨਾ। ਤੁਸੀਂ ਗੱਲ ਕਰਨੀ ਆ ਪਰਮੇਸ਼ਵਰ ਦੇ ਨਾਲ, ਐਨ ਸ਼ਾਂਤੀ ਵਿੱਚ ਬੈਠ ਕੇ, ਆਨੰਦ ਵਿੱਚ ਬੈਠ ਕੇ, ਆਰਾਮ ਨਾਲ ਬੈਠ ਕੇ, ਉਹਨੂੰ ਹਾਜ਼ਰ ਨਾਜ਼ਰ ਸਮਝ ਕੇ, ਰੂਬਰੂ ਸਮਝ ਕੇ, ਉਹ ਕਿਤੇ ਦੂਰ ਨਹੀਂ ਆ।
ਕਿਉਂਕਿ ਦਾਊਦ ਕਹਿੰਦਾ, ਜੇ ਮੈਂ ਪਤਾਲ 'ਚ ਜਾਵਾਂ ਤੇ ਤੂੰ ਉੱਥੇ ਵੀ ਮੈਨੂੰ ਲੱਭ ਲੈਣਾ ਆ। ਇਹਦਾ ਮਤਲਬ ਉਹਦੀ ਪ੍ਰੈਜ਼ੈਂਸ ਉੱਥੇ ਵੀ ਆ। ਜੇ ਮੈਂ ਸਮੁੰਦਰੋਂ ਪਾਰ ਚੱਲ ਜਾਵਾਂ ਖੰਭ ਲਾ ਕੇ, ਕਹਿੰਦਾ ਤੈਂ ਉੱਥੋਂ ਵੀ ਮੈਨੂੰ ਲੱਭ ਲੈਣਾ ਆ, ਤੇਰਾ ਹੱਥ ਕਹਿੰਦਾ ਉੱਥੋਂ ਵੀ ਮੈਨੂੰ ਲੱਭ ਲੈਂਦਾ ਆ। ਜੇ ਆਕਾਸ਼ਾਂ ਤੇ ਚੜ੍ਹ ਜਾਵਾਂ, ਕਹਿੰਦਾ ਉੱਥੇ ਵੀ ਤੇਰੀ ਹਜ਼ੂਰੀ ਆ। ਕਿੱਥੇ ਜਾਵਾਂ ਕਹਿੰਦਾ ਤੇਰੀ ਹਜ਼ੂਰੀ ਤੋਂ ਭੱਜ ਕੇ? ਇਹਦਾ ਮਤਲਬ ਕੀ ਆ ਕਿ ਜਿੱਥੇ ਵੀ ਆ ਮੈਂ, ਉੱਥੇ ਤੇਰੀ ਪ੍ਰੈਜ਼ੈਂਸ ਹੈ। ਤੇ ਤੁਸੀਂ ਜਿੱਥੇ ਵੀ ਹੋ, ਉੱਥੇ ਹੀ ਖੁਦਾ ਦੀ ਪ੍ਰੈਜ਼ੈਂਸ ਨੂੰ ਸਮਝ ਕੇ ਪ੍ਰਾਰਥਨਾ ਕਰੋ ਔਰ ਉਹ ਜਿੰਦਾ ਆ, ਇਹ ਚੇਤਾ ਜ਼ਰੂਰ ਰੱਖਿਆ ਕਰੋ। ਬਹੁਤ ਸਾਰੇ ਲੋਕ ਇਹੀ ਚੇਤਾ ਨਹੀਂ ਰੱਖਦੇ ਕਿ ਉਹ ਜਿੰਦਾ ਆ। ਉਹ ਉਹਨੂੰ ਇੱਕ ਆਬਜੈਕਟ ਸਮਝਦੇ ਆ, ਇੱਕ ਨਾਨ ਲਿਵਿੰਗ ਥਿੰਗ ਸਮਝਦੇ ਆ, ਨਿਰਜੀਵ ਚੀਜ਼, ਇੱਕ ਵਸਤੂ ਸਮਝਦੇ ਆ ਉਹਨੂੰ। ਤੇ ਉਹ ਲੱਗੇ ਹੋਏ ਆ ਕਿ ਕੁਝ ਵੀ ਚੱਲਣ ਦਿਓ ਜੀ, ਜਿੱਦਾਂ ਇਹਨੂੰ ਤੇ ਕੁਝ ਪਤਾ ਹੀ ਨਹੀਂ ਯਾਰ, ਖੁਸ਼ ਹੋ ਰਹੇ ਕਿ ਅਸੀਂ ਪ੍ਰਾਰਥਨਾ ਕਰ ਰਹੇ ਹਾਂ। That's why ਉਹਨਾਂ ਦੀ ਪ੍ਰਾਰਥਨਾ ਕਦੀ ਉੱਤਰ ਨਹੀਂ ਲੈ ਕੇ ਆਉਂਦੀ। ਪ੍ਰਾਰਥਨਾ ਕਰੋ ਕਿ ਤੁਹਾਨੂੰ ਮਹਿਸੂਸ ਹੋਵੇ ਕਿ ਅੱਜ ਨਾ ਮੈਂ ਆਪਣੇ ਦਿਲ ਦੀ ਗੱਲ ਪਰਮੇਸ਼ਰ ਨੂੰ ਦੱਸ ਦਿੱਤੀ। ਘਰ ਵਾਲੇ ਦੀ ਸ਼ਿਕਾਇਤ ਵੀ ਲਾਉਣੀ ਆ ਨਾ, ਤੇ ਲਾਓ, ਨੋ ਪ੍ਰੋਬਲਮ। ਆਫਟਰ ਆਲ ਤੁਸੀਂ ਉਹਦੇ ਹਜ਼ੂਰੀ 'ਚ ਬੈਠੇ ਆ ਜਿਹੜਾ ਸਾਰੇ ਮਸਲੇ ਹੱਲ ਕਰਨ ਦੀ ਤਾਕਤ ਰੱਖਦਾ ਆ। ਤੇ ਆਪਣੇ ਬਾਇਓਲੋਜੀਕਲ ਫਾਦਰ ਨੂੰ ਦੱਸਣ ਤੋਂ ਪਹਿਲਾਂ ਚੰਗਾ ਆ ਕਿ ਤੁਸੀਂ ਖੁਦਾ ਦੇ ਅੱਗੇ ਉਸ ਕੰਪਲੇਨ ਨੂੰ ਲੈ ਕੇ ਬੈਠੋ, ਖੁਦਾ ਨੂੰ ਦੱਸੋ, ਪਰ ਐਨ ਇਦਾਂ ਦੱਸੋ ਜਿੱਦਾਂ ਤੁਸੀਂ ਆਪਣੇ ਪੇਰੈਂਟਸ ਨੂੰ ਦੱਸਦੇ ਹੋ, ਜਿੱਦਾਂ ਆਪਣੇ ਭਰਾ ਨੂੰ ਦੱਸਦੇ ਹੋਵੋ, ਜਿੱਦਾਂ ਤੁਸੀਂ ਆਪਣੇ ਪਿਤਾ ਨੂੰ ਦੱਸ ਰਹੇ ਹੋਵੋ, ਜਿੱਦਾਂ ਆਪਣੀ ਬੈਸਟ ਫਰੈਂਡ ਨੂੰ ਤੁਸੀਂ ਕੁਝ ਦੱਸ ਰਹੇ ਹੋਵੋ, ਇੱਦਾਂ ਸ਼ੇਅਰ ਕਰੋ ਉਹਦੇ ਨਾਲ। ਔਰ ਜਦੋਂ ਦੋ ਸਹੇਲੀਆਂ ਮਿਲਣ ਜਾਂ ਦੋ ਮਿੱਤਰ ਜਦੋਂ ਮਿਲਣ ਜਾਂ ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਆ, ਭੂਆ ਨੂੰ, ਮਾਮੇ ਨੂੰ, ਜਿਹਨੂੰ ਵੀ, ਜਦੋਂ ਤੁਸੀਂ ਮਿਲਦੇ ਤਾਂ ਕਦੀ ਤੁਹਾਨੂੰ ਟਾਈਮ ਲੱਗਾ ਕਿ ਟਾਈਮ ਬੀਤਣ ਹੀ ਨਹੀਂ ਡਿਆ, ਕਦੋਂ ਦੇ ਬੈਠੇ ਆ, ਹੁਣ ਹੋਰ ਕਿਹੜੀ ਗੱਲ ਕਰੀਏ? ਕਦੀ ਹੋਇਆ? ਉਦੋਂ ਤਾਂ ਲੱਗਦਾ ਟਾਈਮ, ਜੀ ਕਰਦਾ ਉੱਠੀਏ ਹੀ ਨਾ, ਬੈਠੇ ਰਹੀਏ, ਗੱਲਾਂ ਕਰੀ ਜਾਈਏ, ਇਹ ਦਿਨ ਮੁੱਕੇ ਨਾ, ਇਹ ਰਾਤ ਨਾ ਮੁੱਕੇ। ਉਦੋਂ ਤਾਂ ਚਾਅ ਚੜ੍ਹੇ ਹੁੰਦੇ ਆ ਵੀ ਹੋਰ ਗੱਲਾਂ ਕਰ ਲਈਏ। ਤਾਂ ਗੋਡ ਨੂੰ ਆਪਣਾ ਬੈਸਟ ਫਰੈਂਡ ਬਣਾ ਲਓ, ਔਰ ਉਹਦੇ ਨਾਲੋਂ ਬੈਸਟ ਫਰੈਂਡ ਮਿਲਣਾ ਨਹੀਂ ਇਸ ਪੂਰੇ ਬ੍ਰਹਿਮੰਡ ਦੇ ਵਿੱਚ। ਤੁਹਾਡੇ ਬਣਾਏ ਹੋਏ ਬੈਸਟ ਫਰੈਂਡ ਜਿਹੜੇ ਬਾਇਓਲੋਜੀਕਲ ਆ ਨਾ, ਉਹ ਤੁਹਾਡੀਆਂ ਗੱਲਾਂ ਸੁਣ ਕੇ ਹੋ ਸਕਦਾ ਕਿਸੇ ਸਮੇਂ ਤੁਹਾਨੂੰ ਬਲੈਕਮੇਲ ਕਰਨ ਕਿ ਜੇ ਤੂੰ ਮੇਰਾ ਕੰਮ ਨਾ ਕੀਤਾ ਹਨਾ, ਮੈਂ ਤੇਰੀ ਆਹ ਵਾਲੀ ਗੱਲ ਤੇਰੇ ਘਰਦਿਆਂ ਨੂੰ ਦੱਸ ਦੇਣੀ, ਸਰ ਨੂੰ ਦੱਸ ਦੇਣਾ, ਮੈਡਮ ਨੂੰ ਦੱਸ ਦੇਣਾ, ਤੈਨੂੰ ਨੌਕਰੀ ਤੋਂ ਕਢਾ ਦੂੰਗਾ, ਤੇਰੇ ਚਿੱਠੇ ਛਾਪ ਦੂੰਗਾ, ਤੇਰੀ ਕਾਲ ਰਿਕਾਰਡਿੰਗ ਮੈਂ ਲੀਕ ਕਰ ਦੂੰਗਾ। ਹੋ ਸਕਦਾ ਉਹ ਮਤਲਬ ਪ੍ਰਸਤ ਹੋ ਜਾਣ, ਪਰ ਮੇਰਾ ਖੁਦਾ ਮਤਲਬ ਪ੍ਰਸਤ ਨਹੀਂ ਆ। ਉਹ ਤੁਹਾਡੇ ਹਰ ਭੇਤ ਨੂੰ ਆਪਣੇ ਅੰਦਰ ਰੱਖਦਾ ਆ। ਜੋ ਤੁਸੀਂ ਉਹਨੂੰ ਦੱਸ ਦਿੱਤਾ ਨਾ, ਉਹ ਸਿਰਫ ਤੁਹਾਡਾ ਤੇ ਉਹਦਾ ਆ। ਔਰ ਜਦੋਂ ਤੁਸੀਂ ਦੱਸਣ ਦੇ ਬਾਅਦ 'ਚ ਉਹਨੂੰ ਕਹੋਗੇ ਨਾ, ਮੈਂ ਇਸ ਪ੍ਰੋਬਲਮ ਵਿੱਚ ਆ, ਤਾਂ ਪਲੀਜ਼ ਮੇਰੀ ਹੈਲਪ ਕਰੋ, ਤੁਸੀਂ ਦੇਖਿਓ ਉਹ ਤੁਹਾਡੀ ਹਰ ਹਾਲ ਵਿੱਚ ਮਦਦ ਕਰੇਗਾ। ਇਹ ਕਦੋਂ ਹੋਏਗਾ? ਜਦੋਂ ਰੈਗੂਲਰ ਪ੍ਰੇਅਰਸ ਦੇ ਵਿੱਚ ਹੋਵੋਗੇ, ਜਦੋਂ ਰੋਜ਼-ਰੋਜ਼ ਪ੍ਰਾਰਥਨਾ ਕਰੋਗੇ, ਆਨੰਦ ਦੇ ਵਿੱਚ ਭਰਪੂਰ ਹੋ ਕੇ ਪ੍ਰਾਰਥਨਾ ਕਰੋਗੇ, ਫਾਰਮੈਲਿਟੀ ਸਮਝ ਕੇ ਨਹੀਂ, ਦੁਖੀ ਹੋ ਕੇ ਨਹੀਂ, ਖੱਪੇ ਟੁੱਟੇ ਨਹੀਂ ਵੀ ਭੈਣ ਨੇ ਕਿਹਾ ਸੀਗਾ ਵੀ ਰੋਜ਼ ਪ੍ਰਾਰਥਨਾ ਕਰਨੀ, ਲੈ ਲਓ 6 ਮਹੀਨਿਆਂ ਦਾ ਗਲ 'ਚ ਫਾਹਾ ਪਾ ਕੇ ਰੱਖਤਾ, ਹੁਣ 6 ਮਹੀਨੇ ਛੁੱਟ ਨਹੀਂ ਸਕਦੇ, ਕੀ ਕਰੀਏ, ਇਹ ਨਾ ਹੋਵੇ ਪਾਪ ਲੱਗ ਜਵੇ ਜੇ 6 ਮਹੀਨਿਆਂ ਵਾਲੀ ਸਹੁੰ ਤੋੜ ਦਿੱਤੀ। ਮੈਂ ਕਿਸੇ ਨੂੰ ਸਹੁੰ ਨਹੀਂ ਪਾਈ, ਮੇਰੇ ਵੱਲੋਂ ਕਰੋ ਨਾ ਕਰੋ, ਮੌਜਾਂ ਕਰੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਤੁਹਾਡੀਆਂ ਲਾਟਰੀਆਂ ਨਿਕਲਣਗੀਆਂ, ਮੈਨੂੰ ਕਿਹਨੇ ਪੁੱਛਣਾ ਹੈ? ਏਸੀ ਲਵਾਓਗੇ ਤੁਸੀਂ, ਠੰਡੇ ਥਾਂ ਬੈਠੋਗੇ, ਤੁਹਾਡੇ ਮਸਲੇ ਹੱਲ ਹੋਣਗੇ, ਫੇਰ ਕਿਹਨੇ ਚੇਤੇ ਕਰਨਾ? ਹਾਂ, ਨਾ ਹੋਏ ਤਾਂ ਚੇਤੇ ਕਰਨਾ, ਉਦੋਂ ਕਹਿੰਦੀ ਸੀ ਸਟੇਜ ਤੇ, ਚੈਲੰਜ ਆ। ਤਾਂ ਮਰਜ਼ੀ ਤੁਹਾਡੀ ਆ, ਇਹ ਤੁਹਾਡੀ ਪ੍ਰਾਈਵੇਟ ਰਿਲੇਸ਼ਨਸ਼ਿਪ ਆ ਪਰਮੇਸ਼ਵਰ ਦੇ ਨਾਲ ਕਿ ਤੁਸੀਂ ਕਿੱਦਾਂ ਦੀ ਬਿਲਡ ਕਰਨੀ ਆ। ਨਿਤ ਪ੍ਰਾਰਥਨਾ ਕਰੋ, ਹਰ ਹਾਲ ਵਿੱਚ ਧੰਨਵਾਦ ਕਰੋ। ਕਿਹੜੇ ਕਿਹੜੇ ਹਾਲ ਵਿੱਚ ਧੰਨਵਾਦ ਕਰੋ? ਹਰ ਹਾਲ ਦੇ ਵਿੱਚ। ਭੁੱਖੇ ਆ ਤੇ ਧੰਨਵਾਦ, ਰੱਜੇ ਆ ਤੇ, ਸੁੱਤੇ ਆ ਤੇ, ਪੱਕਾ ਸੁੱਤੇ ਹੋਏ ਕਰੋਗੇ? ਤੁਸੀਂ ਤਾਂ ਜਾਗਦੇ ਨਹੀਂ ਕਰਦੇ। ਤਾਂ ਹਰ ਹਾਲ ਦੇ ਵਿੱਚ, ਦੁਖੀ, ਸੁਖੀ, ਵਿਆਹ ਤੇ ਵੀ ਧੰਨਵਾਦ, ਤੇ ਜੇ ਘਰ ਵਿੱਚ ਕੋਈ ਬਿਮਾਰ ਆ ਤਦ ਵੀ ਧੰਨਵਾਦ। ਪ੍ਰਭੂ ਜੀ, ਇਹ ਗਵਾਹੀ ਆ, ਇਹ ਬਿਮਾਰੀ ਥੋੜੀ ਆ। ਸ਼ੁਕਰ ਕਰਦੇ ਆ ਖੁਦਾ, ਤੁਸੀਂ ਸਾਡੇ ਘਰ ਦੇ ਵਿੱਚ ਗਵਾਹੀ ਲੈ ਕੇ ਆਏ ਆ, ਧੰਨਵਾਦ ਮੇਰੇ ਪ੍ਰਭੂ। ਦੱਸੋ ਪ੍ਰਭੂ ਜੀ, ਛੇਤੀ ਛੇਤੀ ਇਹ ਗਵਾਹੀ ਲੈ ਕੇ ਚੱਲੀਏ, ਆਓ ਕਰੋ ਕੰਮ। ਬਿਮਾਰੀ ਨੂੰ ਬਿਮਾਰੀ ਨਾ ਸਮਝੋ। ਅਗਰ ਤੁਸੀਂ ਬਿਮਾਰੀ ਨੂੰ ਬਿਮਾਰੀ ਸਮਝ ਲਿਆ ਤਾਂ ਟਿਕੇਗੀ। ਬਿਮਾਰੀ ਨੂੰ ਗਵਾਹੀ ਸਮਝ ਕੇ ਕਾਲ ਕਰੋ, ਇਹ ਮੇਰੇ ਪੁੱਤ ਦੀ ਗਵਾਹੀ ਆ। ਬਸ ਆਪਾਂ ਆਉਂਦੇ ਐਤਵਾਰ ਗਵਾਹੀ ਦੇ ਨਾਲ ਖੜੇ ਹੋਣਾ। ਇਹ ਸਧਾਰਨ ਬੋਰਡ ਨਾ ਸਮਝੋ, ਇਹ ਖੁਸ਼ੀ ਦੀ ਖਬਰ ਦਾ ਬੋਰਡ ਆ। ਅਰੇ ਇਹਦੇ ਵੱਲ ਦੇਖ ਕੇ ਕਿਹਾ ਕਰੋ ਕਿ ਤੇਰੇ ਨਾਲ ਫੋਟੋ ਮੈਂ ਜ਼ਰੂਰ ਖਿਚਵਾਉਣੀ ਆ, ਸਾਰੀ ਸੰਗਤ ਦੇ ਸਾਹਮਣੇ ਤੇਰੇ ਨਾਲ ਖਲੋ ਕੇ ਫੋਟੋ ਖਿਚਾਉਣੀ ਆ। ਔਰ ਤੁਹਾਨੂੰ ਪਤਾ ਇੱਥੇ ਫੋਟੋ ਉਹਨਾਂ ਦੀ ਹੁੰਦੀ ਆ ਜਿਨ੍ਹਾਂ ਦੀ ਗਵਾਹੀ ਹੁੰਦੀ ਆ। ਹਾਲੇਲੂਇਆ। ਤਾਂ ਕਦੀ ਸਮੱਸਿਆ ਨੂੰ ਸਮੱਸਿਆ ਨਾ ਕਹੋ ਕਿ ਹਾਏ ਐਡੀ ਵੱਡੀ ਭੀੜ ਪੈ ਗਈ, ਐਡੀ ਵੱਡੀ ਸਮੱਸਿਆ ਆ ਗਈ। ਨਹੀਂ, ਇੰਨੀ ਵੱਡੀ ਗਵਾਹੀ ਬਣਨ ਲੱਗੀ, ਧੰਨਵਾਦ ਖੁਦਾ ਜੀ ਤੁਹਾਡਾ ਧੰਨਵਾਦ। ਜਿੰਨਾ ਵੱਡਾ ਕਰਜ਼ਾ ਉਨੀ ਵੱਡੀ ਗਵਾਹੀ। ਹਾਲੇਲੂਇਆ। ਜਿੰਨੀ ਵੱਡੀ ਬਿਮਾਰੀ ਉਨੀ ਵੱਡੀ ਗਵਾਹੀ, ਜਿੰਨਾ ਵੱਡਾ ਦੁੱਖ ਉਨੀ ਵੱਡੀ ਗਵਾਹੀ। ਤਾਂ ਵੱਡੀਆਂ ਵੱਡੀਆਂ ਗਵਾਹੀਆਂ ਬਣਾਏਗਾ ਮੇਰਾ ਖੁਦਾ। ਹਾਲੇਲੂਇਆ। ਉਹ ਤਾਂ 4 ਦਿਨਾਂ ਦੇ ਮੁਰਦਿਆਂ ਨੂੰ ਜਿੰਦਾ ਕਰ ਦੇ, ਉਹਦੇ ਲਈ ਕਿਹੜਾ ਕੰਮ ਔਖਾ ਆ? ਉਹ ਮੱਛੀ ਦੇ ਮੂੰਹ ਚੋਂ ਟੈਕਸ ਵਸੂਲ ਕਰ ਲੈਂਦਾ, ਉਹਦੇ ਮੂੰਹ ਚੋਂ ਪੈਸੇ ਕਢਾ ਲੈਂਦਾ, ਤਾਂ ਉਹਦੇ ਲਈ ਕੁਝ ਵੀ ਔਖਾ ਨਹੀਂ ਆ। ਪੰਜ ਰੋਟੀਆਂ ਦੋ ਮੱਛੀਆਂ ਦੇ ਨਾਲ 5000 ਨੂੰ ਰਜਾ ਕੇ 12 ਟੋਕਰਿਆਂ ਦੇ ਵਿੱਚ ਪਿੱਛੇ ਬਚ ਜਾਂਦਾ, ਉਹਦੇ ਲਈ ਕਿਹੜਾ ਕੰਮ ਔਖਾ ਆ? ਤੇ ਜਿਹਦੇ ਲਈ ਔਖਾ ਨਹੀਂ, ਜੇ ਤੁਹਾਨੂੰ ਪਤਾ ਆ ਉਹ ਇਹ ਕਰ ਸਕਦਾ, ਫਿਰ ਉਹਦੇ ਨਾਲ ਬਣਾ ਕੇ ਕਾਹਤੇ ਨਹੀਂ ਰੱਖਦੇ? ਤੁਹਾਨੂੰ ਪਤਾ ਆ ਕਿ ਉਹ ਕੋਹੜੀ ਨੂੰ ਹੱਥ ਲਾ ਦੇਵੇ ਤੇ ਉਹ ਚੰਗਾ ਹੋ ਜਾਂਦਾ। ਪਤਰਸ ਦੀ ਸੱਸ ਨੂੰ ਬੁਖਾਰ ਚੜਿਆ ਸੀ, ਯਿਸੂ ਮਸੀਹ ਜੀ ਨੇ ਛੂਹਿਆ ਤੇ ਉਹ ਚੰਗੀ ਹੋ ਗਈ, ਉੱਠ ਕੇ ਉਹਦੀ ਸੇਵਾ ਕਰਨ ਲੱਗੀ। ਕੁੱਬਿਆਂ ਨੂੰ ਸਿੱਧੇ ਕਰ ਦਿੱਤਾ, ਲਹੂ ਵਹਿਣ ਵਾਲਿਆਂ ਨੂੰ ਚੰਗੇ ਕਰ ਦਿੱਤਾ, ਮੁਰਦਿਆਂ ਨੂੰ ਜਵਾਲ ਦਿੱਤਾ। ਸੂਬੇਦਾਰ ਦਾ ਨੌਕਰ ਘਰੇ ਹੀ ਬਿਮਾਰ ਪਿਆ ਸੀ, ਉਹ ਕਹਿੰਦਾ, ਗੁਰੂ ਇੱਥੋਂ ਹੀ ਹੁਕਮ ਕਰ, ਸ਼ਬਦ ਬੋਲ, ਉਹਨੇ ਉੱਥੇ ਹੀ ਚੰਗਾ ਹੋ ਜਾਣਾ, ਘਰੇ ਹੀ ਚੰਗਾ ਹੋ ਗਿਆ। ਇਹ ਸਭ ਸਟੋਰੀਜ਼ ਤੁਹਾਨੂੰ ਪਤਾ ਆ। ਅੰਨਿਆਂ ਦੀਆਂ ਅੱਖਾਂ ਨੂੰ ਛੂਹ ਲਿਆ, ਅੰਨ੍ਹੇ ਵੇਖਣ ਲੱਗ ਗਏ। ਮਤਲਬ ਕਿ ਜਿਹੜਾ ਦੁੱਖ ਲੈ ਕੇ ਆਇਆ ਨਾ, ਉਹ ਦੁਖੀ ਤਾਂ ਵਾਪਸ ਨਹੀਂ ਗਿਆ। ਤੇ ਅੱਜ ਆਪਣਾ ਕੀ ਖਿਆਲ ਆ? ਕੀ ਖਿਆਲ ਅੱਜ? ਕਿੱਦਾਂ ਜਾਣਾ ਵਾਪਸ?
ਸੱਚਮੁੱਚ ਪਿਤਾ ਪਰਮੇਸ਼ਵਰ।
ਸੂਬੇਦਾਰ ਦੇ ਵਾਂਗ, ਕੁੱਬੀ ਔਰਤ ਦੇ ਵਾਂਗ, ਉਹਨਾਂ ਦੋ ਅੰਨਿਆਂ ਦੇ ਵਾਂਗ? ਕਿਉਂਕਿ ਉਹ ਆਪਣਾ ਦੁੱਖ ਲੈ ਕੇ ਆਏ ਸੀ, ਪਰ ਦੁੱਖ ਲੈ ਕੇ ਗਏ ਨਹੀਂ। ਹਾਲੇਲੂਇਆ। ਉਹ ਆਪਣੀ ਚੰਗਿਆਈ ਨੂੰ, ਆਪਣੀ ਗਵਾਹੀ ਨੂੰ ਲੈ ਕੇ ਗਏ ਆ। ਤੇ ਅੱਜ ਤੁਸੀਂ ਵੀ ਆਪਣੀ ਗਵਾਹੀ ਨੂੰ ਲੈ ਕੇ ਜਾਣਾ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਇੰਨਾ ਜ਼ਬਰਦਸਤ ਵਿਸ਼ਵਾਸ ਕਰ ਲਓ ਆਪਣੇ ਮਨ ਦੇ ਅੰਦਰ ਪਰਮੇਸ਼ਵਰ ਦੇ ਉੱਤੇ ਕਿ ਅੱਜ ਮੈਂ ਗਵਾਹੀ ਨਾਲ ਮੁੜਨਾ ਆ। ਹਾਲੇਲੂਇਆ। ਅੱਜ ਮੈਂ ਸ਼ਰਮਿੰਦਗੀ ਨਾਲ ਵਾਪਸ ਨਹੀਂ ਜਾਵਾਂਗਾ। ਅੱਜ ਮੈਂ ਜਿਸ ਦੁੱਖ ਦੇ ਨਾਲ ਆਇਆ, ਉਸ ਦੁੱਖ ਦੇ ਨਾਲ ਵਾਪਸ ਹਰਗਿਜ਼ ਨਹੀਂ ਜਾਵਾਂਗਾ। ਮੈਂ ਉਹਦੇ ਕੋਲ ਆਇਆ ਜਿਹੜਾ ਸਭ ਕੁਝ ਕਰਨ ਦੀ ਤਾਕਤ ਰੱਖਦਾ ਔਰ ਮੇਰੇ ਲਈ ਕਰੇਗਾ।
ਉਹ ਜ਼ਰੂਰ ਕਰੇਗਾ। ਬਸ ਤੁਸੀਂ ਨਿਹਚਾ ਕਰਨੀ ਆ। ਐਵੇਂ ਡੌਰ ਭੋਰਿਆਂ ਵਾਂਗ ਨਹੀਂ ਦੇਖਣਾ, ਪਤਾ ਨਹੀਂ ਹੋਊਗਾ, ਨਹੀਂ ਹੋਊਗਾ, ਕੀ ਹੋਊਗਾ, ਇਹ ਕੀ ਕਰੀ ਜਾਂਦੇ ਆ। ਅਸੀਂ ਕੁਝ ਨਹੀਂ ਕਰਦੇ, ਜੋ ਕਰਦਾ ਸਾਡਾ ਯਿਸੂ ਕਰਦਾ ਆ। ਹਾਲੇਲੂਇਆ। ਉਹ ਖੂਬੀਆਂ ਵਾਲਾ ਯਿਸੂ ਆ ਔਰ ਉਹ ਆਪਣੀਆਂ ਖੂਬੀਆਂ ਤੁਹਾਡੇ ਉੱਤੇ ਅੱਜ ਜ਼ਾਹਿਰ ਕਰੇਗਾ। ਆਮੀਨ। ਹਰ ਹਾਲ ਵਿੱਚ ਧੰਨਵਾਦ ਕਰੋ, ਕਿਉਂ ਜੋ ਤੁਹਾਡੇ ਲਈ ਮਸੀਹ ਯਿਸੂ ਵਿੱਚ ਪਰਮੇਸ਼ਵਰ ਦੀ ਇਹੋ ਇੱਛਾ ਹੈ। ਇਹ ਕਿਹਦੀ ਇੱਛਾ ਆ? ਪਰਮੇਸ਼ਵਰ ਦੀ ਇੱਛਾ ਆ ਕਿ ਜਿਨ੍ਹਾਂ ਦੇ ਲਈ ਮਸੀਹ ਬਲੀਦਾਨ ਹੋ ਗਿਆ, ਉਹ ਉਹਦਾ ਧੰਨਵਾਦ ਕਰਦੇ ਰਹਿਣ। ਉਹ ਧੰਨਵਾਦ ਕਰਦੇ ਰਹਿਣ ਕਿ ਪ੍ਰਭੂ, ਸਾਡੇ ਪਾਪਾਂ ਨੂੰ ਚੱਕ ਕੇ ਤੁਸੀਂ ਬਲੀਦਾਨ ਹੋ ਗਏ, ਪਾਪ ਦੀ ਮਜ਼ਦੂਰੀ ਮੌਤ ਤੋਂ ਤੁਸੀਂ ਸਾਨੂੰ ਆਜ਼ਾਦ ਕਰ ਲਿਆ, ਸਾਡੇ ਗੁਨਾਹ ਬਖਸ਼ ਦਿੱਤੇ। ਅਸੀਂ ਧੰਨਵਾਦ ਕਰਦੇ, ਹਰ ਹਾਲ ਦੇ ਵਿੱਚ ਧੰਨਵਾਦ ਕਰਦੇ ਰਹੋ, ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਆ। ਆਤਮਾ ਨੂੰ ਨਾ ਬੁਝਾਓ। ਵਚਨ ਕੀ ਕਹਿੰਦਾ? ਆਤਮਾ ਨੂੰ ਨਾ ਬੁਝਾਓ। ਇਟ ਮੀਨ ਕਿ ਹੋਲੀ ਸਪਿਰਿਟ ਵੀ ਸੈਡ ਹੋ ਜਾਂਦਾ ਆ, ਉਦਾਸ ਹੋ ਜਾਂਦਾ ਆ। ਔਰ ਜਾਇਜ਼ ਆ ਉਹਦਾ ਉਦਾਸ ਹੋਣਾ। ਜਿਸ ਨੇ ਸਾਡੇ ਜੀਵਨ ਵਿੱਚ ਇੰਨੇ ਕੰਮ ਕੀਤੇ, ਉੱਤਮ ਕੰਮ ਕੀਤੇ, ਸਾਨੂੰ ਅੱਜ ਤੱਕ ਜੀਂਦਿਆਂ ਰੱਖਿਆ, ਸੰਭਾਲ ਕੇ ਰੱਖਿਆ। ਤੁਸੀਂ ਦੇਖੋ, ਬਚਪਨ ਤੋਂ ਹੁਣ ਤੱਕ ਕਿੰਨੀ ਵਾਰੀ ਤੁਸੀਂ ਬਿਮਾਰ ਹੋਏ ਹੋਵੋਗੇ, ਪਰ ਜਿੰਦਾ ਆ। ਕਿੰਨੀਆਂ ਸਮੱਸਿਆਵਾਂ ਹੋਣਗੀਆਂ, ਪਰ ਤੁਸੀਂ ਜਿੰਦਾ ਆ। ਕਿੰਨੀਆਂ ਜ਼ਰੂਰਤਾਂ ਪਈਆਂ, ਸਭ ਜ਼ਰੂਰਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪਰਮੇਸ਼ਵਰ ਨੇ ਪੂਰੀਆਂ ਕੀਤੀਆਂ ਹੀ ਆ। ਅੱਜ ਤੱਕ ਆਪਾਂ ਵਰਸ਼ਿਪ ਕਰ ਰਹੇ ਸੀ ਨਾ, ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਏਗਾ। ਤਾਂ ਇੱਥੋਂ ਤੱਕ ਲੈ ਕੇ ਆਇਆ, ਅੱਜ ਦੇ ਇਸ ਚੱਲ ਰਹੇ ਸਾਹ ਤੱਕ ਜਿਹੜਾ ਲੈ ਕੇ ਆਇਆ ਆ, ਉਹ ਅਗਲੇ ਸਾਹਾਂ ਦੇ ਲਈ ਵੀ ਉਹਨੇ ਸਾਰੇ ਇੰਤਜ਼ਾਮ ਕੀਤੇ ਆ। ਹਾਲੇਲੂਇਆ। ਔਰ ਵਚਨ ਸਾਨੂੰ ਇਹ ਹੀ ਕਹਿ ਰਿਹਾ ਆ ਕਿ ਇਹ ਪਰਮੇਸ਼ਵਰ ਦੀ ਇੱਛਾ ਹੈ, ਤੁਸੀਂ ਆਤਮਾ ਨੂੰ ਨਾ ਬੁਝਾਓ। ਜਦੋਂ ਉਹਨੇ ਸਾਨੂੰ ਇੰਨਾ ਕੁਝ ਦਿੱਤਾ, ਅਸੀਂ ਧੰਨਵਾਦ ਨਹੀਂ ਕਰਦੇ। ਸਾਡੇ ਸਾਹ ਚੱਲ ਰਹੇ, ਅਸੀਂ ਧੰਨਵਾਦ ਨਹੀਂ ਕਰਦੇ। ਨਿਆਣੇ ਸਾਡੇ ਆਗਿਆਕਾਰੀ ਚ ਆ, ਘਰ ਵਿੱਚ ਬਾਲ ਬੱਚੇ ਹੈਗੇ ਆ, ਖਾਣ ਨੂੰ ਡਰੰਮੀ ਚ ਆਟਾ ਹੈਗਾ ਆ, ਕੁੱਪੀ ਵਿੱਚ ਤੇਲ ਹੈਗਾ, ਟੈਂਕੀ ਵਿੱਚ ਪਾਣੀ ਪਿਆ, ਘਰ ਵਿੱਚ ਟੂਟੀਆਂ ਨਲਕੇ ਲੱਗੇ, ਫਿਰ ਵੀ ਧੰਨਵਾਦ ਨਹੀਂ ਕਰਦੇ। ਤਾਂ ਕੀ ਆ? ਆਤਮਾ ਨਿਰਾਸ਼ ਹੋ ਜਾਂਦਾ ਆ ਕਿ ਇਹਨਾਂ ਦੇ ਲਈ ਯਿਸੂ ਮਸੀਹ ਸਲੀਬ ਉੱਤੇ ਚੜ੍ਹੇ, ਇਹ ਲੋਕੀ ਕਹਿੰਦੇ ਸਾਡੇ ਲਈ ਸਲੀਬ ਉੱਤੇ ਚੜ੍ਹੇ, ਇਹਨਾਂ ਨੂੰ ਕਦਰ ਹੀ ਨਹੀਂ ਹੈਗੀ। ਤਾਂ ਆਤਮਾ ਉਦਾਸ ਹੋ ਜਾਂਦਾ ਹੈ। ਤਾਂ ਵਚਨ ਕੀ ਕਹਿੰਦਾ? ਆਤਮਾ ਨੂੰ ਨਾ ਬੁਝਾਓ ਔਰ ਅਗੰਮ ਵਾਕਾਂ ਨੂੰ ਤੁੱਛ ਨਾ ਜਾਣੋ। ਬਹੁਤ ਸਾਰੇ ਲੋਕ ਆ, ਜਦੋਂ ਉਹਨਾਂ ਨੂੰ ਵਾਰਨਿੰਗਸ ਦਿੱਤੀਆਂ ਜਾਂਦੀਆਂ ਅਪਕਮਿੰਗ ਟਾਈਮ ਦੀਆਂ, ਤੇ ਉਹ ਇਗਨੋਰ ਕਰ ਦਿੰਦੇ ਆ, ਉਹ ਉਹਨਾਂ ਚੀਜ਼ਾਂ ਉੱਤੇ ਗੌਰ ਨਹੀਂ ਕਰਦੇ। ਜਿਵੇਂ ਅੱਜ ਤੁਹਾਨੂੰ ਵਾਰਨਿੰਗ ਦਿੱਤੀ ਗਈ ਆ, ਤੁਸੀਂ ਇਹਨੂੰ ਇਗਨੋਰ ਬਿਲਕੁਲ ਨਾ ਕਰਿਓ। ਤੁਹਾਨੂੰ ਕਿਹਾ ਗਿਆ ਕਿ ਇਸ ਧਰਤੀ ਦੇ ਉੱਤੇ 6 ਮਹੀਨੇ ਦਾ ਸਮਾਂ ਬਹੁਤ ਕਸ਼ਟਦਾਇਕ ਆ। ਕਸ਼ਟਦਾਇਕ ਹਮੇਸ਼ਾ ਹੀ ਸਮਾਂ ਆਉਂਦਾ ਜਾਂਦਾ ਰਹਿੰਦਾ, ਪਰ ਤੁਸੀਂ ਦੇਖੋਗੇ 6 ਮਹੀਨੇ ਸੱਚੀ ਬਹੁਤ ਕ੍ਰਿਟੀਕਲ ਆ। ਪਰ ਤੁਸੀਂ ਇਹਨਾਂ ਨੂੰ, ਇਸ ਅਗੰਮ ਵਾਕ ਨੂੰ ਜਾਂ ਉਹ ਅਗੰਮ ਵਾਕ ਜੋ ਪਹਿਲਾਂ ਹੀ ਪ੍ਰਭੂ ਯਿਸੂ ਮਸੀਹ ਨੇ ਦੱਸੇ ਆ ਸਾਨੂੰ ਕਿ ਅੰਤਲੇ ਦਿਨਾਂ ਦੇ ਕੀ ਨਿਸ਼ਾਨ ਹੋਣਗੇ, ਤੁਸੀਂ ਉਹਨਾਂ ਨੂੰ ਤੁੱਛ ਨਾ ਜਾਣਿਓ। ਉਹਨਾਂ ਚੀਜ਼ਾਂ ਨੂੰ ਇਗਨੋਰ ਨਾ ਕਰਿਓ ਕਿ ਐਵੇਂ ਹੀ ਆ, ਐਵੇਂ ਹੀ, ਇੱਥੇ ਕੁਛ ਨਹੀਂ ਆ, ਹਰ ਚੀਜ਼ ਕਿਸੇ ਮਕਸਦ ਦੇ ਲਈ ਆ।
ਔਰ ਅੱਜ ਇਹ ਵਚਨ ਤੁਹਾਡੇ ਕੋਲ ਪਹੁੰਚਿਆ ਤਾਂ ਵਚਨ ਦੇ ਵਿੱਚ ਲਿਖਿਆ ਆ, ਉਹ ਆਪਣਾ ਸ਼ਬਦ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਇਟ ਮੀਨ ਕਿ ਖੁਦਾ ਦੀ ਇੱਛਾ ਆ ਕਿ ਤੁਸੀਂ ਬਿਮਾਰੀਆਂ ਨਾਲ ਨਾ ਮਰੋ, ਤੁਸੀਂ ਐਕਸੀਡੈਂਟ ਵਿੱਚ ਨਾ ਮਰੋ, ਤੁਸੀਂ ਇਸ ਗਰਮੀ ਦੇ ਪ੍ਰਕੋਪ ਦੇ ਨਾਲ ਨਾ ਮਰੋ, ਤੁਸੀਂ ਸੁਸਾਈਡ ਨਾ ਕਰੋ, ਤੁਹਾਡਾ ਮੈਂਟਲ ਲੈਵਲ ਜਿਹੜਾ ਆ ਉਹ ਡਿਸਆਰਡਰ ਨਾ ਹੋਵੇ। ਖੁਦਾ ਦੀ ਇੱਛਾ ਆ। ਇਸ ਲਈ ਖੁਦਾ ਨੇ ਕਿਹਾ ਕਿ 6 ਮਹੀਨੇ ਆਪਣਾ ਰਿਸ਼ਤਾ ਮੇਰੇ ਨਾਲ ਸਥਾਪਿਤ ਕਰਕੇ ਦੇਖੋ। ਔਰ ਤੁਸੀਂ ਦੇਖੋਗੇ ਨਾ, 6 ਮਹੀਨਿਆਂ ਦੇ ਵਿੱਚ ਜੋ ਦੁਨੀਆ ਵਿੱਚ ਹੋਏਗਾ, ਜੋ ਤੁਹਾਡੇ ਜੀਵਨ ਵਿੱਚ ਹੋਏਗਾ, ਉਹ ਜ਼ਮੀਨ ਤੇ ਅਸਮਾਨ ਦਾ ਫਰਕ ਹੋਏਗਾ ਉਹਦੇ ਵਿੱਚ। ਹਾਲੇਲੂਇਆ। ਸਭਨਾਂ ਗੱਲਾਂ ਨੂੰ ਪਰਖੋ, ਖਰੀਆਂ ਨੂੰ ਫੜੀ ਰੱਖੋ। ਸਾਰੀਆਂ ਗੱਲਾਂ ਦੀ ਪਰਖ ਕਰੋ ਕਿ ਜੋ ਗੱਲਾਂ ਕੀਤੀਆਂ ਜਾ ਰਹੀਆਂ ਆ, ਕਿ ਉਹ ਵਚਨ ਦੇ ਅਨੁਸਾਰ ਆ। ਜਿਹੜੀਆਂ ਖਰੀਆਂ ਆ ਉਹਨਾਂ ਨੂੰ ਫੜ ਲਓ ਤੇ ਜਿਹੜੀਆਂ ਖੋਟੀਆਂ ਆ ਉਹਨਾਂ ਨੂੰ ਛੱਡ ਦਿਓ। ਹਰ ਪ੍ਰਕਾਰ ਦੀ ਬਦੀ ਤੋਂ ਲਾਂਭੇ ਰਹੋ। ਸਾਰੇ ਤਰ੍ਹਾਂ ਦੀ ਬਦੀ, ਚਾਹੇ ਉਹ ਛੋਟੀ ਆ, ਚਾਹੇ ਉਹ ਵੱਡੀ ਆ, ਚਾਹੇ ਉਹ ਜਿਸਮਾਨੀ ਆ ਤੇ ਚਾਹੇ ਉਹ ਰੂਹਾਨੀ ਆ ਜਾਂ ਮਾਨਸਿਕ ਆ ਜਾਂ ਭਾਵਨਾਤਮਕ ਆ, ਹਰ ਪ੍ਰਕਾਰ ਦੀ ਬਦੀ ਤੋਂ ਲਾਂਭੇ ਰਹਿਣਾ ਆ। ਨਾ ਤਾਂ ਜਿਸਮ ਪਾਪ ਕਰੇ, ਨਾ ਮਨ ਪਾਪ ਕਰੇ, ਨਾ ਅੱਖਾਂ ਪਾਪ ਕਰਨ, ਨਾ ਸ਼ਬਦ ਪਾਪਾਂ ਵਾਲੇ ਹੋਣ। ਕਿਸੇ ਵੀ ਤਰ੍ਹਾਂ ਦੀ ਬਦੀ ਜਿਹੜੀ ਆ, ਉਹਦੇ ਤੋਂ ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਤੁਸੀਂ ਲਾਂਭੇ ਰਹੋ। ਹਾਲੇਲੂਇਆ।
ਮੇਰੀ ਤਰਫ ਸੇ ਸਭ ਕੋ ਜੈ ਮਸੀਹ ਕੀ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ। ਇਹਦੇ ਵਿੱਚ ਇਹੀ ਦੱਸਿਆ ਗਿਆ ਵਾ ਕਿ ਪਾਸਟਰ ਜੀ ਕਹਿੰਦੇ ਆ ਕਿ ਸਾਨੂੰ ਹਰ ਸਮੇਂ, ਹਰ ਵਕਤ ਪ੍ਰਾਰਥਨਾ ਕਰਨ ਦੀ ਜ਼ਰੂਰਤ ਆ, ਨਿਰੰਤਰ ਪ੍ਰਾਰਥਨਾ ਕਰਦੇ ਰਹਿਣ ਦੀ ਜ਼ਰੂਰਤ ਆ। ਸੱਚਮੁੱਚ ਪਰਮੇਸ਼ਵਰ ਦਾ ਵਚਨ ਵੀ ਇਹੀ ਕਹਿੰਦਾ ਕਿ ਜੇਕਰ ਅਸੀਂ ਨਾ ਨਿਰੰਤਰ ਪ੍ਰਾਰਥਨਾ ਕਰਦੇ ਰਹਿੰਦੇ ਹਾਂ, ਮਤਲਬ ਸੁਬਾਹ, ਸ਼ਾਮ, ਸਵੇਰੇ, ਮਤਲਬ ਇੱਕ ਰੂਟੀਨ ਬਣਾ ਲਈਏ ਨਾ, ਜਿਸ ਤਰ੍ਹਾਂ ਆਪਣੀ ਸਾਡੀ ਖੁਰਾਕ ਆ, ਅਸੀਂ ਸਿਹਤ ਸਾਡੀ ਸਹੀ ਰਹਿੰਦੀ ਆ, ਉਸੇ ਤਰ੍ਹਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚਾਹੇ ਜਿਸ ਤਰ੍ਹਾਂ ਦਾ ਮਰਜ਼ੀ ਤੁਹਾਡਾ ਕੰਮ ਹੋਵੇ, ਰੁਕਿਆ ਹੋਇਆ ਕੰਮ, ਤਾਂ ਕੋਈ ਵੀ ਟੈਨਸ਼ਨ, ਉਹਦੀ ਹਜ਼ੂਰੀ ਵਿੱਚ ਜਾਣਾ ਸ਼ੁਰੂ ਕਰ ਦਿਓ, ਤੁਹਾਡੇ ਕੰਮ ਤਾਂ ਬਣਨਗੇ ਹੀ, ਬੰਧਨ ਵੀ ਟੁੱਟਣਗੇ। ਲੇਕਿਨ ਸਭ ਤੋਂ ਪਹਿਲਾਂ ਆਪਣਾ ਜਿਹੜਾ ਰਿਸ਼ਤਾ ਹੈ ਨਾ, ਉਹਦੇ ਨਾਲ ਕਾਇਮ ਕਰੋ, ਕਿਉਂਕਿ ਜਦੋਂ ਤੁਹਾਡਾ ਰਿਸ਼ਤਾ ਉਹਦੇ ਨਾਲ ਕਾਇਮ ਹੋ ਜਾਂਦਾ ਨਾ, ਤਾਂ ਫਿਰ ਤੁਹਾਨੂੰ ਬੋਲਣ ਦੀ ਵੀ ਜ਼ਰੂਰਤ ਨਹੀਂ ਤੁਹਾਨੂੰ, ਕਿਉਂਕਿ ਪਰਮੇਸ਼ਵਰ ਦਾ ਵਚਨ ਦੱਸਦਾ ਕਿ ਤੂੰ ਹੈ ਨਾ ਆਪਣੀ ਸਮਝ ਦਾ ਸਹਾਰਾ ਨਾ ਲੈ। ਜੋ ਆਪਾਂ ਆਪਣੀ ਸਮਝ ਦੇ ਮੁਤਾਬਕ ਤਾਂ ਕਹਿੰਦੇ ਰਹਿੰਦੇ ਹਾਂ ਕਿ ਇਹ ਹੋ ਜੇ, ਜੋ ਹੋ ਜੇ, ਪਰ ਜੇ ਆਪਾਂ ਉਹਦੀ ਯੋਜਨਾ ਅਨੁਸਾਰ ਚੱਲੀਏ ਨਾ, ਉਹਦੀ ਹਰੇਕ ਯੋਜਨਾ ਆਪਣੇ ਦੀ ਲਾਭ ਦੀ ਹੈਗੀ ਆ, ਹਾਨੀ ਦੀ ਨਹੀਂ ਹੈਗੀ। ਤਾਂ ਆਪਣੇ ਆਪ ਨੂੰ ਉਹਦੇ ਉੱਤੇ ਛੱਡ ਦਿਓ, ਜੋ ਵੀ ਕਰੇਗਾ ਪਰਮੇਸ਼ਵਰ ਕਰੇਗਾ, ਹੈ ਨਾ। ਤੇ ਇਸ ਕਰਕੇ ਹਰ ਸਮੇਂ ਪ੍ਰਾਰਥਨਾ ਕਰਦੇ ਰਹੋ, ਪ੍ਰਭੂ ਮੇਰੇ 'ਤੇ ਦਇਆ ਕਰ, ਮੇਰੇ ਪਰਿਵਾਰ 'ਤੇ ਦਇਆ ਕਰ, ਬੱਚਿਆਂ 'ਤੇ ਦਇਆ ਕਰ, ਗੁਆਂਢੀਆਂ 'ਤੇ ਦਇਆ ਕਰ, ਪੂਰੇ ਪਰਿਵਾਰ ਦੇ ਲਈ ਦਇਆ, ਤੰਦਰੁਸਤੀ ਮੰਗਿਆ ਕਰੋ। ਔਰ ਉਹਦੀ ਹਜ਼ੂਰੀ ਵਿੱਚ ਉਹਦੇ ਨਾਲ ਰਿਸ਼ਤਾ ਮਜ਼ਬੂਤ ਕਰਨ ਦੇ ਲਈ ਪ੍ਰਾਰਥਨਾ ਕਰਿਆ ਕਰੋ। ਪਰਮੇਸ਼ਵਰ, ਮੈਨੂੰ ਪ੍ਰਾਰਥਨਾ, ਆਰਾਧਨਾ ਔਰ ਮੈਨੂੰ ਵਚਨ ਵਿੱਚ ਵਧਾ, ਸਾਨੂੰ ਉਪਵਾਸ ਵਿੱਚ ਵਧਾ।
ਹਰ ਸਮੇਂ ਹਰ ਹਾਲਤ ਵਿੱਚ ਪ੍ਰਾਰਥਨਾ ਕਰਦੇ ਰਹਿਣਾ ਜ਼ਰੂਰੀ ਹੈਗਾ। ਜਦੋਂ ਤੁਸੀਂ ਉੱਠਦੇ ਆ ਬੈਠਦੇ, ਕਿਉਂਕਿ ਜਦੋਂ ਇਹ ਗੱਲਾਂ ਕਰਦੇ ਆ, ਆਪਣਾ ਸੁਭਾਅ ਵੀ ਚੇਂਜ ਹੋਣ ਲੱਗ ਜਾਂਦਾ, ਆਪਾਂ ਪੋਜ਼ੀਟਿਵ ਵੀ ਸੋਚਣਾ ਸ਼ੁਰੂ ਕਰ ਦਿੰਦੇ ਆ ਤੇ ਆਪਣੇ ਅੰਦਰ ਐਟੋਮੈਟਿਕ ਤੰਦਰੁਸਤੀ ਆ ਜਾਂਦੀ ਆ, ਆਪਾਂ ਖੁਸ਼ ਰਹਿਣਾ ਸ਼ੁਰੂ ਕਰ ਦਿੰਦੇ ਆ ਔਰ ਇੱਕ ਅੱਛੀ ਵਾਲੀ ਫੀਲਿੰਗ ਆਉਂਦੀ ਆ, ਕਿਉਂਕਿ ਪਰਮੇਸ਼ਵਰ ਖੁਦ ਇੰਨਾ ਅੱਛਾ ਪਰਮੇਸ਼ਵਰ ਆ ਕਿ ਉਹਦੇ ਵਿੱਚ ਕੋਈ ਵੀ ਪਾਪ ਨਹੀਂ, ਕੋਈ ਵੀ ਹਨੇਰਾ ਨਹੀਂ। ਇਸ ਕਰਕੇ ਜਦੋਂ ਚਾਨਣ ਆਪਣੇ ਆਪਾਂ ਹਨੇਰਾ ਵਾ, ਜਦੋਂ ਚਾਨਣ ਅੰਦਰ ਆਉਂਦਾ ਵਾ ਤਾਂ ਐਟੋਮੈਟਿਕ ਹੀ ਆਪਾਂ ਤੰਦਰੁਸਤ ਹੋ ਜਾਂਦੇ ਆ। प्रभु का वचन पढ़े और सुने जाने पर आप सबको बरकत आशीष मिले। और मेरे चैनल पे नए हो तो please please subscribe, like, comment ज़रूर कर लेना। मेरी तरफ से सबको जय मसीह की। मैं और भी वीडियोस से लेकर आती रहूँगी। मेरी तरफ से सबको जय मसीह की।